ਅੱਜ ਦਿਖਾਉਂਦੇ ਆ ਤੁਹਾਨੂੰ, ਅਸੀਂ ਅਮਰੂਦਾਂ ਦਾ ਬੂਟਾ ਲਿਆ ਕੇ ਲਾਇਆ ਤਾ, ਸਾਡਾ ਕਿਸੇ ਨੇ ਪੱਟਤਾ।
ਇੱਥੇ ਲਾ ਦਾਂ? ਪਾਪਾ, ਇੱਥੇ ਲਾ ਦੂੰ।
ਲਾ ਦੇ, ਚੱਲ ਕਰ ਲਾ ਟੋਆ ਕਰ ਲਾ। ਹੁਣ ਅਸੀਂ ਉਹ ਅਮਰੂਦ ਫੇਰ ਲਾਉਣ ਆਏ ਆ। ਅਮਰੂਦ ਸਾਡਾ ਖਾਸਾ ਹੋ ਗਿਆ ਤਾਂ।
ਉਹ ਅਸੀਂ ਕਦੇ ਦਿਖਾਇਆ ਨਹੀਂ ਪਰ।
ਡੂੰਘਾ ਕਰ ਟੋਆ।
ਕਰਦੀ ਆ ਮੈਂ ਪਹਿਲਾਂ ਆਲੇ ਦੁਆਲੇ ਤੋਂ ਖੋਦ ਦੀ ਸੀ। ਆ ਕੀ ਆ?
ਗੰਡ ਗੰਡੋਲੀਆਂ ਫੜ, ਉਹਦੇ ਰੱਖੀ ਫੋਕਸ, ਉਹਦੇ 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 ਐਸੇ। ਲੈ ਵੀ ਚੱਕੋ ਆਪਣਾ ਅਮਰੂਦ, ਕਰੋ ਖੜਾ। ਇਹਦੇ ਨਾਲ ਖੁਰਪੀ ਨਾਲ ਪਾ ਦੇ ਪੁੱਤ। ਇਹ ਜਾਂ ਪਾਣੀ ਪਾ ਦੇ।
ਰੁਕੋ, ਮਾੜੀ ਜਿਹੀ ਹੋਰ ਪਾ ਦਾਂ।
ਬਸ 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 ਬਸ, ਪਾਣੀ ਪਾ ਦੇ।
ਤੁਸੀਂ ਲਿਆਏ ਸੀ ਪਾਣੀ ਕਰਕੇ।
ਹੂੰ।
ਇਹ ਬੂਟਾ ਮੈਂ ਉਗਾਇਆ ਸੀ, ਹੁਣ ਦੇਖਦੇ ਆ ਕਿੰਨੇ ਚਿਰ ਚ ਹੋਊਗਾ।
ਬਸ ਇੱਥੇ ਉੱਪਰੇ ਰੱਖ, ਜੜ ਚ ਨਾ ਜ਼ਿਆਦਾ ਪਾ, ਉੱਪਰੋਂ ਆਪੇ ਥੱਲੇ ਚਲੇ ਜਾਣਾ ਪਾਣੀ। ਇੱਕ ਗਲਾਸ ਹੋਰ ਭਰ ਲਿਆ, ਇੱਥੋਂ ਭਰ ਲਾ, ਉਹ ਚੋਂ ਭਰ ਲਿਆ। ਬੂਟੇ ਅਸੀਂ ਬਹੁਤ ਲਾਣੇ, ਇੱਕ ਆਹ ਅਮਰੂਦਾਂ ਦਾ, ਇੱਕ ਆਹ ਲਾਇਆ ਹੋਇਆ। ਕਾਹਦਾ ਇਹ ਲਾਲ ਲਾਲ ਹੁੰਦਾ ਯਾਰ? ਆਲੂ ਬੁਖਾਰਾ। ਉੱਪਰੋਂ ਹੀ ਪਾਈ ਪੁੱਤ ਬਣ ਕੇ।
ਹੂੰ।
ਇੱਥੋਂ ਪਾ ਨੂਰ, ਇੱਥੋਂ ਆਹ ਕਿੱਥੋਂ ਪੁੱਠੇ ਪਾਸੇ ਪਾਤਾ।
ਬਸ।
ਇੱਕ ਗਲਾਸ ਹੋਰ ਭਰ ਲਿਆ ਚੱਲ। ਪਰ ਸਾਡਾ ਕਹਿੰਦੇ ਬੂਟਾ ਪੱਟਤਾ, ਸਮਝ ਤੋਂ ਬਾਹਰ ਆ ਵੀ ਇਹ ਪਟਿਆ ਕਿਵੇਂ ਆ। ਇੱਥੋਂ ਪਾਈ, ਇੱਥੋਂ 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 ਇੱਥੋਂ।
ਇੱਥੋਂ?
ਹਾਂ, ਛੱਲੀਆਂ ਰੋਜ਼ ਨੂਰ ਕਹੀ ਜਾਂਦੀ ਆ, ਛੱਲੀਆਂ ਤੇ ਤਾਂ ਨੂਰ ਹੋ ਗਿਆ ਅਟੈਕ।
ਕਿਉਂ?
ਅਟੈਕ ਕਰਤਾ ਕਾਟੋਆਂ ਨੇ।
ਤੁਹਾਨੂੰ ਕਿਹਾ ਹੀ ਤਾਂ ਪਹਿਲਾਂ ਹੀ ਮੈਂ। ਤੁਹਾਨੂੰ ਇੰਨਾ ਕਹਿੰਦੀ ਸੀ ਵੀ ਤੋੜ ਦੋ, ਤੋੜ ਲਓ, ਤੋੜ ਲਓ, ਤੋੜ ਲਓ, ਤੋੜ ਲਓ। ਫਿਰ ਤੁਸੀਂ ਤੋੜਦੇ ਨਹੀਂ।
ਹੈ ਨਹੀਂ ਕੱਚੀਆਂ ਤੀਆਂ ਜਦ
ਦੇਖ ਲਓ ਹੁਣ।
ਦਹਾ।
ਹੁਣ ਫਿਰ ਇਹੀ ਹੋ ਸਕਦਾ।
ਕਾਟੋ ਇੰਨਾ ਲਿਪਟਦੀ ਆ।
ਸੱਚੀ ਗੱਲ, ਤੁਹਾਨੂੰ ਕਿੱਦਾਂ ਦਿਖਾਵਾਂਗੇ?
ਆ ਥੱਲੇ ਗੋਭੀ ਆ, ਗੋਭੀ ਤੇ ਪੈਰ ਧਰ ਗਈ। ਦੇਖ ਦੋ ਫੇਰ ਗੋਭੀ ਦੇ ਉੱਪਰ ਖੜੀਆਂ। ਥੱਲੇ ਦੇਖ ਕੇ ਪੈਰ ਧਰ, ਬਾਹਰ ਆ ਜਾ, ਆ ਜਾ। ਗੋਭੀ ਲਾਈ ਹੋਈ ਆ ਇੱਥੇ।
ਆਹਾ।
ਇਹ ਵੀ ਖਾ ਗਈ।
ਨਹੀਂ, ਆ ਤਾਂ ਬਚੀ ਆ।
ਨਹੀਂ, ਹਲੇ ਕੱਚੀ ਆ ਇਹ। ਆਹ ਖਾ ਗਈ, ਆਹ ਖਾ ਗਈ, ਆਹ ਖਾ ਗਈ।
ਆਹ ਦੇਖਿਓ।
ਨਹੀਂ ਨੂਰ, ਹਲੇ ਤਾਂ ਕੱਚੀਆਂ ਨੇ ਪੁੱਤ ਜਮਾਂ, ਤੇ ਇਹ ਚ ਦਾਣਾ ਹੈ ਨਹੀਂ, ਉਹਦਾ ਦੁੱਧ ਹੀ ਖਾਈ ਜਾਂਦੀ ਆ।
ਮੋਟੀਆਂ ਮੋਟੀਆਂ ਬੜੀਆਂ ਬੜੀਆਂ ਹੁੰਦੀਆਂ ਨੇ ਪੱਕੀਆਂ।
ਮੱਕੀ ਦੇ ਸਾਡੇ ਲਾਏ ਹੋਏ ਤੇ ਤਿੰਨ ਚਾਰ ਕਿਆਰੇ, ਆਹੀ ਗੱਲਾਂ ਦੇ ਮਾਰੇ ਨੇ ਮੈਂ ਪੜਤੀ ਜੀ। ਇੱਥੋਂ ਅਮਰੂਦ ਪੱਟਿਆ ਗਿਆ ਇਹ। ਇੱਥੇ ਸਾਗ ਬੀਜਤਾ ਹਾਰ ਕੇ। ਅਗਲਾ ਸਾਲ ਖੁਰਪੀ ਚੱਕ ਲੈ ਪੁੱਤ ਬਣ ਕੇ। ਸਰੋਂ ਬੀਜਣੀ ਪੈ ਗਈ ਮੱਕੀ ਪੱਟ ਕੇ, ਵੀ ਇੱਥੇ ਅਟੈਕ ਜ਼ਿਆਦਾ ਕਾਟੋ ਦਾ ਹੋ ਜਾਂਦਾ। ਹੁਣ ਕਰੀਏ ਕੀ, ਚਲੋ ਇਹਦੀ ਕਿਸਮਤ 'ਚ ਸਹੀ ਦਾ ਦਾਣਾ ਹਨਾ। ਹਾਂ ਪੁੱਤ, ਅੱਜ ਬਣਿਆ ਸਾਗ ਆਪਣੇ ਇੱਥੋਂ ਤੋੜ ਕੇ। ਢੀਲਾ ਕੱਢਣੇ ਵਾਲਾ ਥੋੜਾ ਥੋੜਾ, ਚਲੋ ਕੱਢਾਂਗੇ, ਬੈਠਾਂਗੇ।